ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ A line shirt the cutting. ਇਹਦੇ ਵਿੱਚ ਜੀ ਦੇਖੋ, ਪਹਿਲਾਂ ਤਾਂ ਜੋ ਆਪਾਂ ਇਹ ਵਾਲੀ ਕਲੀਆਂ ਕੱਢਣੀਆਂ ਨੇ ਦੋ ਇਹ ਵਾਲੀ ਲੈਸ ਲਗਾ ਕੇ, ਇਸ ਕਰਕੇ ਆਪਾਂ ਨੂੰ ਇਹਦਾ ਤੀਰਾ ਵੀ ਜ਼ਿਆਦਾ ਲੈਣਾ ਪਵੇਗਾ। ਤੇ ਆਹ ਵਾਲਾ ਜੋ ਨੈਕ ਆ, ਬੈਕ ਨੈਕ, ਇਹ ਵੀ ਉਹਨਾਂ ਦਾ ਬਸ ਢਾਈ ਇੰਚ ਹੀ ਡੀਪ ਆ। ਇਸ ਕਰਕੇ ਚਲੋ ਪਹਿਲਾਂ ਆਪਾਂ ਹੁਣ ਤੀਰੇ ਦੀ ਕਟਿੰਗ ਕਰਦੇ ਹਾਂ। ਤੀਰਾ ਜੋ ਇਹਨਾਂ ਦਾ ਨਾਰਮਲ ਤੀਰਾ ਹੈ ਜੀ, ਉਹ ਛੇ ਇੰਚ ਆ, ਪਰ ਹੁਣ ਬੈਕ ਨੈਕ ਦੋ ਇੰਚ ਹੋਣ ਕਰਕੇ ਆਪਾਂ ਇਹਨਾਂ ਦਾ ਜੋ ਤੀਰਾ ਹੈ ਉਹ ਸਾਢੇ ਸੱਤ ਇੰਚ ਦਾ ਤੀਰਾ ਲੈਣਾ ਹੀ ਆ, ਤੇ ਅੱਧਾ ਇੰਚ ਜੋ ਇਹ ਕਲੀਆਂ ਦੇ ਵਿੱਚ ਕੱਪੜਾ ਆਵੇਗਾ, ਇਸ ਕਰਕੇ ਆਪਾਂ ਅੱਠ ਇੰਚ ਇਹਨਾਂ ਦਾ ਤੀਰਾ ਲਵਾਂਗੇ। ਚੈਸਟ ਇਹਨਾਂ ਦੀ ਉੱਨੀ ਇੰਚ ਆ, ਮੋਢਾ ਆਪਾਂ ਇਹਨਾਂ ਦਾ ਸੱਤ ਇੰਚ ਲਵਾਂਗੇ। ਸਾਢੇ ਨੌ ਦੇ ਉੱਤੇ ਮਾਰਕ ਕਰਾਂਗੇ ਆਪਾਂ ਚੈਸਟ ਦਾ। ਬੈਕ ਨੈਕ ਛੋਟਾ ਹੋਣ ਕਰਕੇ ਆਪਾਂ ਅੱਧੇ ਇੰਚ ਦੀ ਕਾਟ ਦੇਖੋ ਅੰਦਰ ਨੂੰ ਪਾਵਾਂਗੇ ਇਹ ਵਾਲੀ। ਜੀ ਆ ਇਹਨਾਂ ਦੀ ਬੈਕ ਕੱਟ ਹੋ ਗਈ ਤੇ ਆਹ ਵਾਲੀ ਫਰੰਟ ਕੱਟ ਹੋ ਗਈ। ਇਹ ਤੋਂ ਬਾਅਦ ਸੱਤ ਇੰਚ ਡਾਊਨ ਆਪਾਂ ਇਹਨਾਂ ਦਾ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਇਹਨਾਂ ਦੀ ਅਠਾਰਾਂ ਇੰਚ ਆ। ਅੱਧਾ ਇੰਚ ਆਪਣਾ ਕਲੀਆਂ ਦੇ ਵਿੱਚ ਆ ਜਾਊਗਾ, ਤਾਂ ਆਪਾਂ ਉੱਨੀ ਇੰਚ ਤੇ ਮਾਰਕ ਕਰਦੇ ਹਾਂ ਸਾਢੇ ਨੌ ਦੇ ਉੱਪਰ। ਇਹ ਤੋਂ ਬਾਅਦ ਜੋ A Line shirt ਹੁੰਦੀ ਆ ਜੀ, ਉਹ ਨੀਚੇ ਦੇਖੋ, ਨੀਚੇ ਇਹਨਾਂ ਦਾ ਆਪਾਂ ਫੁੱਲ ਫਲੇਅਰ ਹੀ ਲੈ ਲੈਣਾ ਹੈ। ਪਹਿਲਾਂ ਆਪਾਂ ਇਹ ਮਾਰਕ ਇਹਦੇ ਨਾਲ ਰਲਾ ਲੈਂਦੇ ਆ। ਇਹ ਤੋਂ ਬਾਅਦ ਜੋ ਆਹ ਵਾਲਾ ਨਿਸ਼ਾਨ ਆ ਦੇਖੋ, ਇਹਦੇ ਨਾਲ ਰਲਾ ਲੈਣਾ ਹੈ। ਹਾਂਜੀ, ਉਰੇ ਆਪਾਂ ਦੋ ਦੋ ਇੰਚ ਦਾ ਮਾਰਜਨ ਜਾਂ ਢਾਈ ਇੰਚ ਦਾ ਮਾਰਜਨ ਲੈ ਲੈਂਦੇ ਹਾਂ, ਆਪਾਂ ਬਾਅਦ ਚ ਕਟਿੰਗ ਕਰ ਦਾਂਗੇ ਜੇ ਜ਼ਿਆਦਾ ਹੋਇਆ। ਤਿੰਨ ਇੰਚ ਦੀ ਦੇਖੋ ਜੀ ਆਪਾਂ ਉੱਪਰ ਨੂੰ ਇਹ A Line frock ਦੇ ਆਪਾਂ ਕਾਟ ਪਾਵਾਂਗੇ। ਆਪਾਂ ਇਹ ਵਾਲੀ ਲੈਸ ਵਿੱਚ ਲਗਾਉਣੀ ਹੈ, ਇਹਦੇ ਲਈ ਆਪਾਂ ਕੱਪੜਾ ਕਟਿੰਗ ਨਹੀਂ ਕਰਨਾ ਹੈਗਾ, ਕਿਉਂਕਿ ਪਿਓਰ ਦਾ ਕੱਪੜਾ ਹੋਣ ਕਰਕੇ ਫਿਰ ਬਾਅਦ ਚ ਕਟਿੰਗ ਤੋਂ ਬਾਅਦ ਪ੍ਰੋਬਲਮ ਆਵੇਗੀ। ਆਪਾਂ ਇਸ ਤਰ੍ਹਾਂ ਹੀ ਇਹਦੀ ਲੈਸ ਲਗਾਵਾਂਗੇ। ਇਹਦੇ ਲਈ ਆਪਾਂ ਤੁਹਾਨੂੰ ਮਾਰਕ ਦੱਸਦੇ ਹਾਂ ਕਿੰਨੇ ਕਿੰਨੇ ਇੰਚ ਦੇ ਉੱਤੇ ਕਰਨਾ ਹੈ। ਹਾਂਜੀ, ਆਹ ਲੈਸ ਲਗਾਉਣ ਵਾਸਤੇ ਦੇਖੋ ਸਵਾ ਚਾਰ ਚਾਰ ਇੰਚ ਦੇ ਉੱਤੇ ਮੈਂ ਇੱਕ ਨਿਸ਼ਾਨ ਲਗਾ ਲਿਆ ਏ, ਤੇ ਇਹ ਨਿਸ਼ਾਨ ਆਪਾਂ ਦੋਨੇ ਪਾਸੇ ਕੱਢ ਲਏ ਨੇ। ਹੁਣ ਆਪਾਂ ਮਸ਼ੀਨ ਤੇ ਦੱਸਦੇ ਹਾਂ ਕਿ ਲੈਸ ਆਪਾਂ ਕਿਸ ਢੰਗ ਨਾਲ ਲਗਾਉਣੀ ਆ। ਹਾਂਜੀ, ਲੈਸ ਆ ਜੋ ਆਪਾਂ ਪੁੱਠੀ ਰੱਖਣੀ ਆ, ਦੇਖੋ ਜੋ ਆਪਣਾ ਨੀਚੇ ਭੰਨ ਪਾਇਆ ਹੋਇਆ ਏ। ਜਿੰਨੀ ਜਿੰਨੀ ਆਪਾਂ ਹੁਣ ਦੇਖੋ ਇਹਦੇ ਤੇ ਲੈਸ ਤੇ ਸਿਲਾਈ ਲਗਾਉਣੀ ਆ, ਓਨੀ ਓਨੀ ਇਹ ਸ਼ੋ ਹੋਵੇਗੀ ਬਾਹਰ ਫਿਰ।
ਹਾਂਜੀ, ਇਹ ਸਾਰੇ ਤੇ ਆਪਾਂ ਇੱਕ ਸਿਲਾਈ ਲਗਾ ਲੈਂਦੇ ਆ। ਆ ਲੈਸਾਂ ਜੋ ਆਪਾਂ ਲਗਾ ਲਈਆਂ ਨੇ ਜੀ, ਦੇਖੋ। ਤੇ ਹੁਣ ਆਪਾਂ ਦੇਖੋ ਜੀ, ਇਹਦੀ ਜੋ ਆਪਾਂ ਇਹਨੂੰ ਹੁਣ ਸਿਲਾਈ ਲਗਾਉਣੀ ਆ ਉੱਪਰ ਵਾਲੀ, ਇਹਨੂੰ ਗੁੰਮ ਕਰਨਾ ਹੈ, ਉਹ ਆਪਾਂ ਇਹਨੂੰ ਇਸ ਤਰ੍ਹਾਂ ਕਰਨਾ ਹੈ। ਦੇਖੋ, ਇਹਦੇ ਉੱਪਰ ਉੱਪਰ ਹੁਣ ਆਪਾਂ ਇੱਕ ਟੌਪ ਸਿਲਾਈ ਲਗਾਵਾਂਗੇ ਔਰ ਜਿਹੜੀ ਆਮ ਵਾਲੀ ਲੈਸ ਆ, ਇਹਨੂੰ ਜੀ ਆਪਾਂ ਇਸ ਢੰਗ ਨਾਲ ਸਿਲਾਈ ਲਗਾਵਾਂਗੇ। ਚਲੋ ਹਾਂਜੀ, ਦੇਖੋ ਜੀ, ਸਿਲਾਈ ਲਗਾਉਣ ਤੋਂ ਬਾਅਦ ਕੁਝ ਇਹੋ ਜਿਹੀ ਲੁੱਕ ਆਪਣੀ ਲੈਸ ਦੀ ਜੋ ਆਈ ਆ। ਬਹੁਤ ਫਿਨਿਸ਼ਿੰਗ ਨਾਲ ਦੇਖੋ ਆਪਣੀ ਲੈਸ ਲੱਗੀ ਆ। ਹਾਂਜੀ, ਇਹਦੀ ਲਾਈਨਿੰਗ ਜੋ ਆਪਾਂ ਕਟਿੰਗ ਕਰ ਲਈ ਆ, ਹੁਣ ਆਪਾਂ ਇਸ ਨੂੰ ਅਟੈਚ ਕਰਾਂਗੇ ਲਾਈਨਿੰਗ ਨੂੰ। ਹਾਂਜੀ, A Line suit ਆਪਣਾ ਬਣ ਕੇ ਰੈਡੀ ਆ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.